ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰ ਚੜ੍ਹਦੀ ਕਲਾ ਵਿੱਚ ਹੋਵੋਗੇ ਅਤੇ ਆਪਣੇ ਆਪਣੇ ਕੰਮਾਂ ਵਿੱਚ ਲੱਗੇ ਹੋਵੋਗੇ। ਪਲੀਜ਼ ਚੈਨਲ 'ਤੇ ਨਿਯਮ ਨਵੇਂ ਹੋ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅੱਜ ਮੈਂ ਘਰ ਦੇ ਬਾਹਰ ਹਾਂ ਅਤੇ ਇੱਧਰ ਆਈ ਸੀ। ਆ ਦੇਖੋ ਬਾਹਰ ਆ, ਗਰਮੀ ਬਹੁਤ ਜ਼ਿਆਦਾ ਹੋਈ ਹੋਈ ਹੈ, ਗੁੰਮ। ਦੁਪਹਿਰ ਨੂੰ ਤਾਂ ਨਿਕਲਣ ਨੂੰ ਬਿਲਕੁਲ ਹੀ ਦਿਲ ਨਹੀਂ ਕਰਦਾ ਹੈਗਾ ਅਤੇ ਹੁਣ ਇਸ ਟਾਈਮ ਬਾਹਰ ਨਿਕਲੇ ਆ। ਦੇਖੋ ਹਜੇ ਵੀ ਧੁੱਪ ਬਹੁਤ ਤੇਜ਼ ਆ। ਉਹ ਦੇਖੋ, ਤੁਹਾਨੂੰ ਦਿਖ ਰਹੀ ਹੋਣੀ ਆ, ਧੁੱਪ ਬਹੁਤ ਤੇਜ਼ ਆ। ਬੱਦਲ ਹੈਗਾ ਵਾ ਪਰ ਧੁੱਪ ਵੀ ਬੜੀ ਤੇਜ਼ ਸੀ। ਹਲਕੇ ਹਲਕੇ ਬੱਦਲ ਛਾਏ ਹੋਏ ਨੇ। ਅਤੇ ਇੱਧਰ ਆਪਾਂ ਆ ਗਏ ਬਾਹਰ ਸੜਕ ਵੱਲ। ਇੱਧਰ ਮਸ਼ੀਨਾਂ ਖੜ੍ਹੀਆਂ ਨੇ ਅਤੇ ਇੱਧਰ ਆਪਾਂ ਨੇ ਪਿੱਪਲ ਲਗਾਇਆ ਸੀ, ਉਹ ਵੱਢਤਾ। ਉਹ ਪਿੱਪਲ ਦੀ ਜੜ ਆ ਅਤੇ ਸਾਰਾ ਪਿੱਪਲ ਆਪਾਂ ਨੇ ਮਤਲਬ ਕਿ ਬਾਬਾ ਜੀ ਨੇ ਅਰਦਾਸ ਕਰਕੇ ਵੱਢਤਾ। ਅਤੇ ਹੋਰ ਆਪਾਂ ਕੰਮ ਕਾਰ ਕਰੀ ਜਾਂਦੇ ਹਾਂ ਅਤੇ ਘਰ ਦੇ ਘਰ ਦੇ ਕੰਮ ਤਾਂ ਮੁੱਕਦੇ ਹੀ ਨਹੀਂ ਗੇ ਬਸ। ਫਿਰ ਦੁਪਹਿਰ ਤੋਂ ਬਾਅਦ ਆਪਾਂ ਘਰ ਦੇ ਕੰਮ ਕਰਦੇ ਹੁੰਦੇ ਹਾਂ, ਕਿਉਂਕਿ ਦੁਪਹਿਰ ਨੂੰ ਗਰਮੀ ਬਹੁਤ ਜ਼ਿਆਦਾ ਹੁੰਦੀ ਆ ਅਤੇ ਗਿਆਰਾਂ ਵਜੇ ਆਪਾਂ ਕੰਮ ਕੁਮ ਕਰਕੇ ਅੰਦਰ ਵੜ ਜਾਈਦਾ, ਫਿਰ ਸ਼ਾਮ ਨੂੰ ਨਿਕਲੀਦਾ ਚਾਰ ਵਜੇ, ਚਾਰ ਪੰਜ ਵਜੇ, ਪੰਜ ਵੱਜ ਹੀ ਜਾਂਦੇ ਆ। ਫਿਰ ਅੱਜ ਆਪਾਂ ਨੇ ਬਣਾਈ ਸੀ ਕੜ੍ਹੀ। ਕੜ੍ਹੀ ਦਾ ਵਲੋਗ ਆਪਾਂ ਤੁਹਾਨੂੰ ਦਿਖਾਇਆ ਨੀਗਾ ਅਤੇ ਸੋਰੀ। ਅਤੇ ਬਸ ਕਿਚਨ 'ਚ ਇੰਨੀ ਗਰਮੀ ਹੋਣ ਦੇ ਕਾਰਨ ਮੈਂ ਬਣਾਇਆ ਹੀ ਨਹੀਂ ਬਲੌਗ। ਫਿਰ ਫਿਰ ਬਣਾਵਾਂਗੇ ਕੋਈ ਰੈਸਪੀ 'ਤੇ ਵਧੀਆ ਜੀ। ਅਤੇ ਇੱਧਰ ਬਾਲਣ ਬੁਲਣ ਸਾਰਾ ਖਿਲ ਰਿਹਾ ਹੋਇਆ ਸਾਡਾ। ਅਤੇ ਆਹ ਛੋਟਾ ਜਿਹਾ ਬੂਟਾ ਮੈਨੂੰ ਲੱਗਦਾ ਉਹਦਾ ਲੱਗਿਆ ਹੋਇਆ ਵਾ, ਕਿੰਨੂਆਂ ਦਾ, ਕਿੰਨੂਆਂ ਦਾ ਬੂਟਾ ਲੱਗਿਆ ਹੋਇਆ। ਇੱਧਰ ਵੀ ਸਾਡੇ ਬਹੁਤ ਜ਼ਿਆਦਾ ਗੰਦ ਜਿਹਾ ਪਿਆ ਹੋਇਆ, ਸਾਫ਼ ਕਰਾਂਗੇ ਹੌਲੀ ਹੌਲੀ, ਕਿਉਂਕਿ ਪਲਾਟ ਆ, ਪਲਾਟ ਕਰਕੇ ਸਾਰਾ ਗੰਦ ਜਿਹਾ ਉੱਪਰੋਂ ਨੀਚੇ ਆਉਂਦਾ। ਅਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਅੱਗੇ ਦੀ ਅੱਗੇ। ਤੁਸੀਂ ਦੇਖੋ ਸਾਰੇ ਜਾਮਨ ਦਾ ਬੂਟਾ ਲੱਗਿਆ ਹੋਇਆ, ਵੈਸੇ ਸਾਰੇ ਦਰਖਤ ਵੱਢ ਤੇ। ਆ ਦੇਖੋ ਬਸ ਇੱਕ ਜਾਮਨ ਦਾ ਬੂਟਾ ਹੀ ਲੱਗਿਆ ਹੋਇਆ, ਇਹੀ ਰੱਖਿਆ ਆਪਾਂ ਘਰ ਦੇ ਵਿੱਚ। ਇੱਧਰ ਰੱਖੀਆਂ ਹੋਈਆਂ ਇੱਟਾਂ। ਚੁੱਲ੍ਹਾ ਬਣਾਉਣਾ ਸੀਗਾ ਪਰ ਮੰਮੀ ਨੇ ਬਣਾਇਆ ਹੀ ਨਹੀਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਦੇਖਦੇ ਹਾਂ ਕੱਲ੍ਹ ਨੂੰ ਸ਼ਾਇਦ ਮੰਮੀ ਬਣਾਉਣਗੇ ਚੁੱਲ੍ਹਾ। ਅਤੇ ਇੱਧਰ ਆਹ ਸਾਡੀ ਮਿੱਟੀ ਘੋਟ ਕੇ ਰੱਖੀ ਹੋਈ ਸੀ। ਬਸ ਗਰਮੀ ਕਰਕੇ ਕੁਛ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਿਆ ਅਤੇ ਕੋਈ ਵੀ ਕੰਮ ਨਹੀਂ ਕੀਤਾ ਹੈਗਾ।
ਉੱਧਰ ਡੈਡੀ ਲੱਗੇ ਹੋਏ ਨੇ ਰੌਲਾ ਪਾਉਣ ਬਾਹਰਲੇ ਪਾਸੇ, ਕੁਛ ਬੀਜਣਾ ਬੂਜਣਾ ਹੋਣਾ ਵਾ। ਇੱਧਰ ਸਾਡਾ ਐਲੋਵੀਰਾ ਲੱਗਿਆ ਹੋਇਆ ਦੇਖੋ, ਪਰ ਇਹ ਹੋ ਨਹੀਂ ਰਿਹਾ, ਕਾਫੀ ਚਿਰ ਦਾ ਲਾਇਆ ਹੋਇਆ, ਥੋੜ੍ਹਾ ਜਿਹਾ ਹੁਣ ਹੋਇਆ ਵਾ। ਅਤੇ ਉੱਧਰ ਉਹ ਉਹ ਵੀ ਸ਼ਾਇਦ ਮੈਨੂੰ ਲੱਗਦਾ ਜਾਮਨ ਆ, ਕੋਈ ਜਾਮਨ ਦਾ ਬੂਟਾ ਵਾ, ਅਤੇ ਇਹ ਵੀ ਲਾਵਾਂਗੇ ਆਪਾਂ। ਅਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਪਲੀਜ਼, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। Thank you, ਮਿਲਦੇ ਆ ਨੈਕਸਟ ਬਲੌਗ ਵਿੱਚ।